ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਚੀਮੇ ਖੜੇ ਹਾਂ ਜੀ Jagatjit ਵਾਲਿਆਂ ਦੇ। Jagatjit ਵਾਲਿਆਂ ਨੇ ਪਿਛਲੇ ਸਾਲ ਸੁਪਰ ਸੀਡਰਾਂ ਦੇ ਨਾਲ ਕੂਪਨ ਦਿੱਤੇ ਸੀ ਜੀ, ਤੇ ਉਹ ਕੂਪਨਾਂ ਦੇ ਵਿੱਚੋਂ ਇਹਨਾਂ ਨੇ ਵਿਨਰ ਚੁਣੇ ਸੀਗੇ। ਮੰਨ ਲਓ ਥਾਰਾਂ ਕੱਢੀਆਂ ਸੀ, ਜੌਂਡੀਅਰ Tractor ਕੱਢੇ ਸੀ, ਬੁਲਟ ਕੱਢੇ। ਬਾਕੀ ਆਪਾਂ ਜਾਣਕਾਰੀ ਜਿੰਦ ਤੋਂ ਲੈਂਦੇ ਆ, ਕਿਹਨੂੰ ਨਿਕਲੇ ਆ ਤੁਸੀਂ ਪਤਾ ਕਰ ਸਕਦੇ ਹੋ। ਤੇ ਅੱਗੇ ਵਾਸਤੇ ਕੀ ਇਨਾਮ ਰੱਖਿਆ ਇਸ ਵਾਰ, ਜਿਹੜੇ Superseder ਨਾਲ ਕੀ ਕੂਪਨ ਮਿਲਣਗੇ, ਕੀ ਦੇ ਰਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ, ਪਹਿਲਾਂ ਬਾਈ ਆਪਾਂ ਦੱਸ ਦਈਏ ਇਸ ਸਾਲ ਕੀ ਇਨਾਮ ਰੱਖਿਆ ਤੁਸੀਂ?
ਇਸ ਸਾਲ ਬਾਈ ਆਪਾਂ ਨੇ ਜਿਵੇਂ ਪਿਛਲੇ ਸਾਲ ਜਿਹੜੇ ਇਨਾਮ ਰੱਖੇ ਸੀ ਉਸ ਤੋਂ ਅੱਗੇ ਇਨਾਮ ਵਧਾਉਂਦੇ ਹੋਏ ਇਸ ਵਾਰ ਜਿਹੜਾ ਇੱਕ ਤਾਂ ਅਸੀਂ ਖੁੱਲਾ ਸੱਦਾ ਕਿ ਜਿਹੜਾ ਵੀ Ampliment ਸਾਡਾ ਕੋਈ ਵੀ ਲਊਗਾ, ਜਿਵੇਂ ਪਿਛਲੇ ਸਾਲ ਇਕੱਲੇ Superseder ਤੇ ਸੀ, ਇਸ ਵਾਰ ਕਿਸੇ ਵੀ ਪ੍ਰੋਡਕਟ ਤੇ ਹੈ, ਜਿਹੜਾ ਛੋਟਾ ਵੱਡਾ ਕੋਈ ਵੀ ਪ੍ਰੋਡਕਟ ਹੈ, ਹਰੇਕ ਪ੍ਰੋਡਕਟ ਦੇ ਨਾਲ ਤੁਹਾਨੂੰ ਲੱਕੀ ਡਰਾ ਕੂਪਨ ਜਿਹੜਾ ਮਿਲੂਗਾ।
ਕੋਈ ਵੀ ਛੋਟੀ ਵੱਡੀ ਆਈਟਮ
ਉਸ ਤੇ ਜਿਹੜਾ ਪਹਿਲਾ ਇਨਾਮ ਹੋਊਗਾ ਉਹ ਏਸੀ ਕੰਬਾਈਨ ਹੈ ਜਗ Jagatjit ਦੀ, ਜਿਹੜੀ ਉਹ ਹੋਊਗੀ ਜੀ ਤੀਹ ਲੱਖ ਰੁਪਏ ਦੀ।
ਏਸੀ ਕੰਬਾਈਨ Jagatjit ਦੀ, ਕਿੰਨੇ ਪੈਸਿਆਂ ਦੀ ਹੈ ਬਾਈ ਉਹ? ਤੀਹ ਲੱਖ ਦਾ ਪਹਿਲਾ ਨਾਮ ਰੱਖਤਾ ਮੇਰੇ ਵੀਰੋ।
ਹਾਂਜੀ, ਪਹਿਲਾ ਇਨਾਮ ਤੀਹ ਲੱਖ ਰੁਪਏ ਦਾ ਏਸੀ ਕੰਬਾਈਨ ਹੈ ਜੀ।
ਉਦੋਂ ਅੱਗੇ
ਉਸ ਤੋਂ ਬਾਅਦ ਫਿਰ ਉਹ ਥਾਰ ਹੈ ਜੀ ਦੋ ਦੋ ਨੰਬਰ ਤੇ, ਤੀਜੇ ਨੰਬਰ ਤੇ ਹੈਗਾ ਜੀ ਆਪਣਾ ਜੌਂਡੀਅਰ, ਤੇ ਇਸ ਵਾਰ ਵਾਲਾ ਜਿਹੜਾ ਜੌਂਡੀਅਰ ਆ ਉਹ ਏਸੀ ਵਾਲਾ ਹੋਊਗਾ, ਏਸੀ ਕੈਬਿਨ ਵਾਲਾ।
ਠੀਕ ਹੈ ਜੀ, ਹਾਂ, ਏਸੀ ਜੌਂਡੀਅਰ ਕੈਬਨ ਵਾਲਾ।
ਹਾਂਜੀ ਹਾਂ ਜੀ,
ਅੱਛਾ, ਸਿਰਾ ਕਰਤਾ। ਇੱਕ Ampliment ਨਾਲ ਇੱਕ ਕੂਪਨ ਸਹੀ ਕੱਢਿਆ ਬਾਈ।
ਇੱਕ ਕੂਪਨ
ਇਹ ਨਾਮ ਮੈਂ ਵੀ ਉੱਥੇ ਮੌਜੂਦ Deloh ਕੱਢੇ ਆਪਾਂ ਹਨਾ, ਤੇ ਡਿਲੀਵਰੀ ਅੱਜ ਦਿੱਤੀ ਆ।
Deloh, ਹਾਂਜੀ ਹਾਂ, ਲਾਈਵ ਡਿਲੀਵਰੀ ਅੱਜ।
ਉਹਨੇ ਦਿਨ ਬੰਦਿਆਂ ਨੇ ਕਿਵੇਂ ਸਬਰ ਵੇਟ ਕਿਵੇਂ ਕਰਿਆ ਬਾਈ?
ਸਬਰ ਬਾਈਆਂ ਦਾ ਫੋਨ ਸਾਨੂੰ ਆ ਰਿਹਾ ਸੀਗਾ ਤੇ ਅੱਜ ਸਾਰੇ ਇਹ ਕਿਸਾਨ ਵੀਰ ਪਹੁੰਚੇ ਹੋਏ ਨੇ, ਤੇ ਉਹ ਜਿਹੜੀ ਉਹਦੀ ਡਾਕੂਮੈਂਟੇਸ਼ਨ ਹੁੰਦੀ ਆ ਉਹਦੇ ਵਾਸਤੇ ਥੋੜਾ ਟਾਈਮ ਲੱਗ ਜਾਂਦਾਗਾ।
ਹਾਂ ਹਾਂ ਅੱਛਾ, ਆਪਾਂ ਮੋਟਾ ਮੋਟੇ ਨਾਮ ਦੱਸ ਦਿਓ ਵੀਰੇ। ਥਾਰ ਕਿਹਨੂੰ ਨਿਕਲੀ ਸੀ, ਕਿਹੜੇ ਪਿੰਡ?
ਥਾਰ ਨਿਕਲੀ ਸੀ ਜੰਗ ਸਿੰਘ ਜੀ ਨੂੰ ਫਾਜ਼ਿਲਕਾ ਤੋਂ, ਇਹ ਆਪਣੇ ਕੋਲ ਖੜੇ ਨੇ।
ਅੱਛਾ ਜੀ, ਇਹਨਾਂ ਨੂੰ ਨਿਕਲੀ, ਠੀਕ ਹੈ ਜੀ, ਖੁਸ਼ ਹੈ ਜੀ।
ਹਾਂ,
ਅੱਛਾ ਜੀ, ਤੇ ਜੌਂਡੀਅਰ
ਦੂਸਰਾ ਜੌਂਡੀਅਰ ਨਿਕਲਿਆ ਸੀਗਾ ਜਗਰਾਉਂ, ਜਗਰਾਉਂ ਹਾਂ ਜਗਰਾਉਂ ਦੇ ਲਾਗੇ ਪਿੰਡ ਹੈ ਸ਼ੇਰਪੁਰ ਕਲਾਂ, ਲਵਪ੍ਰੀਤ ਸਿੰਘ।
ਜਗਰਾਉਂ, ਖਾਸ ਜਗਰਾਉਂ। ਲਓ ਵੀ ਮਿੱਤਰੋ, ਤੁਸੀਂ ਪਤਾ ਕਰ ਸਕਦੇ ਹੋ ਇਸ ਗੱਲ ਦਾ, ਠੀਕ ਆ। ਅੱਜ ਕੱਲ ਹੋਰ ਵੀ ਬਹੁਤ ਕੁਝ ਚੱਲਦਾ ਤੁਹਾਨੂੰ ਪਤਾ।
ਤੀਸਰਾ ਇਨਾਮ ਨਿਕਲਿਆ ਸੀ ਅਲਟੋ, ਚੀਕੇ ਦੇ ਕਿਸਾਨ ਨੂੰ ਨਿਕਲੀ ਸੀਗੀ।
ਠੀਕ ਹੈ, ਤੇ ਬੁਲਟ ਕਿੰਨੇ ਕੱਢੇ ਸੀ?
ਪੰਜ ਬੁਲਟ ਸੀਗੇ, ਇੱਕ ਨਿਕਲਿਆ ਸੀਗਾ ਜੀ ਆਪਣਾ ਦੋਦੇ ਮੁਕਤਸਰ ਦੇ ਕੋਲ, ਦੋ ਹਰਿਆਣੇ ਦੇ ਵਿੱਚ ਨੇ, ਤੇ ਇੱਕ ਫਤਿਹਗੜ੍ਹ ਸਾਹਿਬ ਦੇ ਮੁੰਡੇ ਨੂੰ ਨਿਕਲਿਆ, ਤੇ ਇੱਕ ਨਿਕਲਿਆ ਲੁਧਿਆਣੇ ਦੇ ਲਾਗੇ ਪਿੰਡ ਹੈ ਭੈਣੀ ਗੁੱਜਰ, ਉੱਥੋਂ ਦੇ।
ਹਾਂ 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 ਠੀਕ ਹੈ ਬਾਈ ਜੀ, ਇਹ ਸਹੀ ਇਹਨਾਂ ਦੀ ਸੇਲ ਪ੍ਰਮੋਸ਼ਨ ਹੈ। ਤੇ ਅਠਾਰਾਂ ਬਾਈ ਅੱਜ ਲੈ ਕੇ ਜਾ ਰਹੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਈਏ Superseder. ਅੱਛਾ, ਅੱਗੇ ਵਾਸਤੇ ਰੱਖਦੀ ਵੱਡੀ ਕੰਬਾਈਨ, ਪਹਿਲਾ ਨਾਮ, ਦੂਜਾ ਜੌਂਡੀਅਰ ਫੋਰ ਬਾਈ ਫੋਰ ਕੈਬਨ ਵਾਲਾ,
ਪਹਿਲਾ ਪਹਿਲਾ ਇਨਾਮ, ਦੂਸਰੀ ਥਾਰ, ਤੀਸਰਾ ਜੌਂਡੀਅਰ, ਚਾ ਫਿਰ ਹੋਣਗੇ ਜੀ ਚੌਥੀ ਅਲਟੋ,
ਠੀਕ ਹੈ, ਤੀਸਰਾ ਜੌਂਡੀਅਰ। ਅੱਛਾ ਬਾਈ ਜੀ, ਕੋਈ ਵੀ Ampliment Jagatjit ਦਾ, ਚਾਹੇ ਦਸ ਲੱਖ ਵਾਲਾ ਚਾਹੇ ਪੰਜਾਹ ਹਜ਼ਾਰ ਵਾਲਾ, ਕੋਈ ਵੀ ਖਰੀਦੋ, ਇੱਕ ਕੂਪਨ ਮਿਲੂਗਾ ਫਰੀ।
ਇੱਕ ਇੱਕ ਕੂਪਨ ਮਿਲੂਗਾ ਨਾਲ।
ਠੀਕ ਹੈ, ਤੇ ਬਾਈ ਸਬਸਿਡੀ ਦਾ ਜਿਹੜਾ ਜ਼ਿਆਦਾ ਰੌਲਾ ਪਿਆ, ਸਬਸਿਡੀ ਆਪਣਾ ਉਹ ਕੀ ਸਿਸਟਮ ਹੈ?
ਸਬਸਿਡੀ ਆਪਣਾ ਹਰ ਇੱਕ ਪ੍ਰੋਡਕਟ, ਜੋ ਵੀ Jagatjit ਦਾ ਪ੍ਰੋਡਕਟ ਹੈ, ਸਾਰੇ ਹੀ ਅਪਰੂਵਡ ਨੇ। ਹਰੇਕ ਪ੍ਰੋਡਕਟ ਤੇ ਜੇ ਗਵਰਨਮੈਂਟ ਸਬਸਿਡੀ ਦਿੰਦੀ ਆ ਤਾਂ ਆਪਣੇ ਪ੍ਰੋਡਕਟ ਤੇ ਸਬਸਿਡੀ ਮਿਲੂਗੀ ਹੀ ਮਿਲੂਗੀ ਜੀ।
ਮਿਲੂਗੀ ਹੀ ਮਿਲੂਗੀ, ਜੇ ਉਹ ਵੀ ਸਕੀਮ ਗਵਰਨਮੈਂਟ ਕੱਢਦੀ ਆ।
ਜੋ ਵੀ ਸਕੀਮ ਸਰਕਾਰ ਦੀ ਹੁੰਦੀ ਹੈਗੀ ਉਸ ਦੇ ਵਿੱਚ ਸਬਸਿਡੀ।
ਠੀਕ ਹੈ, ਤੇ ਪਿਛਲੇ ਸਾਲ ਬਾਈ ਤੁਸੀਂ ਰਿਕਾਰਡ ਤੋੜਦੇ, ਬਹੁਤ ਵੇਚਿਆ ਹਨਾ Superseder.
ਹਾਂਜੀ ਹਾਂ, ਆਪਣਾ ਹੁਣ ਤੱਕ ਦਾ ਭਾਰਤ ਦਾ ਸਭ ਤੋਂ ਵੱਧ ਵਿਕਣ ਵਾਲਾ Superseder ਉਹ Jagatjit ਦਾ ਹੀ ਹੈ, ਤੇ ਸਭ ਤੋਂ ਵੱਧ ਚੱਲਣ ਵਾਲਾ।
ਹਾਂਜੀ,
ਤੇ ਕਿਸਾਨ ਵੀਰਾਂ ਦੇ ਜਿਹੜੇ ਫੀਡਬੈਕ ਨੇ ਉਹ ਬਹੁਤ ਵਧੀਆ ਆਉਂਦੇ ਨੇ।
ਕੀ ਵੱਖਰਾ ਬਾਈ ਆਪਾਂ ਦੂਜੇ ਨਾਲ ਆਪਾਂ ਮੇਨ ਚੀਜ਼ ਦੱਸੀਏ ਜਿਹੜੀ ਵੀ ਕਿਉਂ ਲੈਣ Jagatjit ਦਾ, ਚੱਲ ਐਂ ਗੱਲ ਕਰ ਲਈ।
ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਜਿਹੜੀ ਮਤਲਬ ਕਿ ਅਸੀਂ ਸਭ ਤੋਂ ਪਹਿਲਾਂ ਸਾਡੀ ਟੈਕਨੋਲੋਜੀ ਸੀਗੀ ਚੇਨ ਵਾਲੀ, ਫਿਰ ਅਸੀਂ ਨੇ ਉਹਨੂੰ ਸੈਮੀ ਚੇਨ ਤੇ ਸੈਮੀ ਗੇਅਰ ਦੇ ਵਿੱਚ ਲੈ ਕੇ ਆਂਦਾ।
ਹਾਂ ਹਾਂ ਜੀ,
ਬਾਕੀ ਸਾਰੀਆਂ ਕੰਪਨੀਆਂ ਅੱਜ ਵੀ ਉੱਥੇ ਖੜੀਆਂ ਨੇ, ਲੇਕਿਨ ਆਪਾਂ ਪਿਛਲੇ ਤਿੰਨ ਸਾਲ ਤੋਂ ਚਾਰ ਸਾਲ ਤੋਂ ਜਿਹੜਾ ਆਹ ਗੇਅਰ ਲਾ ਰਹੇ ਹਾਂ।
ਠੀਕ ਹੈ ਜੀ।
ਇਹ ਗੇਅਰ ਜਿਹੜਾ ਸਾਈਡ ਗੇਅਰ ਹੁੰਦਾ ਜਿਵੇਂ Rotaveter ਦਾ, ਬਿਲਕੁਲ ਉਦਾਂ ਦਾ ਗੇਅਰ ਆ।
ਹਾਂ
ਇਹਦੇ ਵਿੱਚ ਸੱਤ ਗਰਾਰੀਆਂ ਨੇ ਜਿਹੜੀਆਂ ਤੇਲ ਦੇ ਵਿੱਚ ਡੁੱਬੀਆਂ ਹੋਈਆਂ ਨੇ ਤੇ ਇਹ ਬਹੁਤ ਹੈਵੀ ਡਿਊਟੀ ਹੈ।
ਠੀਕ ਹੈ, ਡੁੱਬੀਆਂ ਹੋਈਆਂ ਨੇ।
ਪਿਛਲੇ ਜਿਹੜੇ ਸਾਲ ਚਾਰ ਸਾਲਾਂ ਤੋਂ ਕਿਸਾਨ ਵੀਰ ਵਰਤਦੇ ਆ ਰਹੇ ਨੇ, ਉਹਨਾਂ ਨੂੰ ਪਤਾ ਹੈ ਇਹਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਹੈਗੀ।
ਬਲੇਡ ਕਿਹੜੀ ਕੰਪਨੀ ਵਰਤੇ ਬਾਈ? ਬਲੇਡ ਟਾਇਓ ਦੇ, ਟੌਪ ਦੀ company ਆ।
ਬਲੇਡ ਤਾਇਓ ਦੇ ਬਲੇਡ ਰਹਿੰਦੇ ਨੇ, L J F L J F type blade ਰਹਿੰਦੇ ਨੇ ਜੀ। ਇਹ ਸੀਮਲੈਸ ਪਾਈਪ ਹੈ, ਸੀਮਲੈਸ ਰੂਟਰ ਹੈ ਜੀ ਆਪਣਾ।
ਹਾਂਜੀ, ਐਲ ਜੀ ਟਾਈਪ। ਠੀਕ ਹੈ ਜੀ। ਵੇਟ ਕਿੰਨਾ ਜੀ?
ਤੇ ਨਾਲ weight ਇਹਦਾ ਹੋਊਗਾ ਜੀ ਅਲੱਗ-ਅਲੱਗ weight ਦੇ ਹਿਸਾਬ ਨਾਲ ਦਸ ਕੁਇੰਟਲ, ਗਿਆਰਾਂ ਕੁਇੰਟਲ, ਸਾਈਜ਼ ਦੇ ਹਿਸਾਬ ਨਾਲ ਇਹਦਾ weight ਹੈ।
ਠੀਕ ਹੈ, size ਦੇ ਹਿਸਾਬ ਨਾਲ। ਠੀਕ ਹੈ। ਤੇ ਬਾਈ ਇਹਦੀ ਵਾਰੰਟੀ ਕਿੰਨੇ ਟਾਈਮ ਦੀ ਰਹਿੰਦੀ ਆ?
ਇਹਦੀ ਜਿੰਨੀਆਂ ਗਵਰਨਮੈਂਟ ਦੀ ਗਾਈਡਲਾਈਨਸ ਹੁੰਦੀਆਂ ਨੇ ਉਸ ਦੇ ਹਿਸਾਬ ਨਾਲ ਗਰੰਟੀ ਵਾਰੰਟੀ ਇਸ ਦੀ ਰਹਿੰਦੀ ਹੈਗੀ।
ਹੂੰ ਹੂੰ
ਇਹ ਤੇ ਬਾਕੀ ਇਸ ਨੂੰ ਜਿਹੜੇ ਵੀ ਕਿਸਾਨ ਵੀਰ ਵਰਤ ਰਹੇ ਨੇ, ਹੁੰਦਾ ਕੁਝ ਨਹੀਂ ਹੈਗਾ, ਬਟ ਜੇਕਰ ਫਿਰ ਵੀ ਕੋਈ ਪ੍ਰੋਬਲਮ ਆ ਜੇ, ਆਪਾਂ Jagatjit ਵੱਲੋਂ ਸਰਵਿਸ ਇਸ ਦੀ ਜਿਹੜੀ ਔਨ ਸਾਈਟ ਫੀਲਡ ਦੇ ਖੇਤ ਦੇ ਵਿੱਚ ਰਹਿੰਦੀ ਹੈਗੀ।
ਹੂੰ ਹੂੰ ਖੇਤ। ਠੀਕ ਹੈ ਬਾਈ।
ਆਪਾਂ ਇਹਦੀਆਂ ਆਹ ਪਿੱਛੇ ਹਿੱਸੇ ਦੀ ਗੱਲ ਕਰੀਏ, ਡਿਸਕਾਂ ਦੀ ਗੱਲ ਕਰੀਏ ਜਿਹੜੀਆਂ, ਇਹ ਮਾਰਕੀਟ ਨਾਲੋਂ ਲਗਭਗ ਡਬਲ ਨੇ।
ਹਾਂਜੀ ਹਾਂਜੀ। ਅੱਛਾ,
ਜਿੱਥੇ ਮਾਰਕੀਟ ਜਿਹੜੀ ਕੰਜੂਸੀ ਕਰ ਜਾਂਦੀ ਹੈ ਕਿ ਇੱਥੇ ਛੋਟੀ ਹੱਬ ਲਾਤੀ, ਛੋਟਾ ਬੇਰਿੰਗ ਲਾਤਾ, ਠੀਕ ਹੈ, ਪਰ ਆਪਾਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਹਾਂਜੀ।
ਇਹ ਮਾਰਕੀਟ ਦੇ ਨਾਲੋਂ ਲਗਭਗ ਦੁੱਗਣੇ weight ਦੀਆਂ ਤੇ ਹੈਵੀ ਬੇਰਿੰਗ ਦੇ ਵਿੱਚ ਚੱਲਦੀਆਂ ਨੇ।
ਸਾਈਜ਼ ਵੀ ਵੱਡਾ ਵੀਰੇ,
ਉਸ ਦੇ ਨਾਲ ਕੀ ਰਹਿੰਦਾ, ਜਿਹੜਾ ਇਹਦੀ ਲਾਈਫ ਹੈ ਨਾ ਉਹ ਜ਼ਿਆਦਾ ਚੱਲਦੀ ਹੈ। ਹਾਂ ਹਾਂ, ਹੱਬ ਦਾ ਸਾਈਜ਼ ਵੱਡਾ, ਜਿਹੜਾ ਹੱਬ ਦਾ ਸਾਈਜ਼ ਵੱਡਾ ਹੈ।
ਸਾਈਜ਼ ਵੀ ਵੱਡਾ ਡਿਸਕ ਦਾ, ਡਿਸਕ ਦਾ ਸਾਈਜ਼ ਵੀ ਹੱਬ ਦਾ ਵੱਡਾ। ਠੀਕ ਠੀਕ ਹੈ। ਤੇ ਮਿੱਤਰੋ ਸੰਦ ਆਪਾਂ ਖਰੀਦਣਾ ਹੀ ਹੁੰਦਾ, ਕਿਉਂ ਨਾ Jagatjit ਦਾ ਖਰੀਦਿਆ ਜਾਵੇ। ਚਾਹੇ ਤੁਸੀਂ Rotaveter ਲੈਣਾ, Superseder ਲੈਣਾ, ਹੋਰ ਵੀ ਜਿੰਨੇ ਇਹਨਾਂ ਦੇ Ampliment ਆਉਂਦੇ ਆ। ਬਾਈ ਜੀ ਤੀਹ ਲੱਖ ਰੁਪਏ ਦਾ ਇਨਾਮ ਕੱਢਣ ਜਾ ਰਹੇ ਆ। ਏਸੀ ਕੰਪੈਨ, ਦੂਜਾ ਥਾਰ, ਤੀਜਾ ਬਾਈ ਜੀ ਜੌਂਡੀਅਰ, ਚੌਥੀ ਆਲਟੋ, ਪੰਜਵਾਂ ਬੁਲਟ, ਛੇਵਾਂ ਸਪਲੈਂਡਰ, ਪੰਜ ਬੁਲਟ ਥੱਲੇ ਲਿਖਿਆ ਹੋਇਆ, ਛੇ ਸਪਲੈਂਡਰ, ਦਸ
ਪੰਜ ਨੰਬਰ ਤੇ ਪੰਜ ਬੁਲਟ ਹੋਣਗੇ ਜੀ, ਪੰਜ ਬੁਲਟ, ਫਿਰ ਦਸ ਸਪਲੈਂਡਰ, ਛੇ ਨੰਬਰ ਤੇ ਦਸ ਸਪਲੈਂਡਰ ਹੋਣਗੇ ਤੇ ਬੱਤੀ ਉਹ ਕਸਟਮਰ ਹੋਣਗੇ ਇਸ ਵਾਰ, ਬੱਤੀ ਫਾਰਮਰ ਹੋਣਗੇ ਜਿਨ੍ਹਾਂ ਦਾ ਕੂਪਨ ਨਿਕਲੂਗਾ, ਉਹਨਾਂ ਦਾ ਦੁਬਈ ਦਾ ਟੂਰ ਹੋਊਗਾ ਜੀ।
ਤੇ ਦੁਬਈ ਦਾ ਟੂਰ, ਬੱਤੀ ਟੂਰ। ਠੀਕ ਹੈ। ਲਓ ਜੀ, ਆਹ ਨੰਬਰ ਚੱਲੀ ਜਾਂਦੇ ਤੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਡੀਲਰ ਸਾਰੇ ਕਿਤੇ ਅਵੇਲੇਬਲ ਹੈ, ਚਾਹੇ ਤੁਸੀਂ ਕਿਸੇ ਵੀ ਸਟੇਟ ਤੋਂ ਦੇਖ ਰਹੇ ਹੋ,
ਹਾਂਜੀ, ਕਿਸੇ ਵੀ ਸਟੇਟ ਦੇ ਵਿੱਚ ਦੇਖ ਰਹੇ ਹੋ, ਇੰਡੀਆ ਦੇ ਵਿੱਚ ਪੂਰੇ ਡੀਲਰ ਅਵੇਲੇਬਲ ਨੇ। ਤੁਸੀਂ ਆਪਣੇ ਨੇੜੇ ਦੇ ਡੀਲਰ ਕੋਲੇ ਜਾ ਕੇ Jagatjit ਦੇ ਕਿਸੇ ਵੀ Ampliment ਨੂੰ ਖਰੀਦ ਸਕਦੇ ਹੋ, ਦੇਖ ਸਕਦੇ ਹੋ, ਉਹਦੀ ਜਾਣਕਾਰੀ ਲੈ ਸਕਦੇ ਹੋ। ਆਪਣੇ ਨਜ਼ਦੀਕੀ ਡੀਲਰ ਦਾ ਨੰਬਰ ਲੈਣ ਲਈ ਤੁਸੀਂ ਇਕਾਨਵੇਂ ਹਜ਼ਾਰ ਸੈਂਤੀ ਹਜ਼ਾਰ ਤੇ ਕਾਲ ਕਰ ਸਕਦੇ ਹੋ, ਨੰਬਰ ਨੰਬਰ ਵੀ ਮਿਲ ਜੂਗਾ ਤੇ ਰੇਟ ਲਗਭਗ ਸਾਰੇ ਸੇਮ ਹੀ ਹੋਣਗੇ ਜੀ।
ਨੇੜਲੇ ਡੀਲਰ ਦਾ ਤੁਹਾਨੂੰ ਨੰਬਰ ਮਿਲ ਜੂ। ਰੇਟ ਸੇਮ ਹੀ ਹੁੰਦੇ ਆ ਬਾਈ ਸਾਰੇ ਡੀਲਰਾਂ ਦੇ, ਸੋਚੋ ਤੁਸੀਂ ਕਨਫਰਮ ਵੀ ਕਰ ਦਿੰਦੇ ਹੁੰਦੇ ਹੋ।
ਹਾਂਜੀ ਹਾਂ, ਤੁਸੀਂ ਇਕਾਨਵੇਂ ਹਜ਼ਾਰ ਸੈਂਤੀ ਹਜ਼ਾਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਠੀਕ ਆ, ਨੰਬਰ ਆ ਜੀ ਉੱਪਰ ਸਕਰੀਨ ਤੇ ਵੀ ਚੱਲੀ ਜਾਂਦਾ ਆ। ਬਾਈ ਜਿੰਦਾ ਇਹ, ਇਹਨੂੰ ਤੁਸੀਂ ਮਿਲ ਸਕਦੇ ਹੋ ਇੱਥੇ ਆ ਕੇ, ਜਾਂ ਕਿਤੇ ਲੰਘਦੇ ਟੱਪਦੇ ਜਰੂਰ ਵਿਜ਼ਿਟ ਕਰਿਓ, ਕਿਵੇਂ ਬਣਦੀ ਹੈ ਤੁਸੀਂ ਦੇਖ ਸਕਦੇ ਹੋ। ਬਹੁਤ ਘੈਂਟ ਸਿਸਟਮ ਇਹਨਾਂ ਦਾ। ਤੇ ਠੀਕ ਹੈ ਬਾਈ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ, ਠੀਕ ਹੈ, ਤਾਂ ਕਿ ਕਿਸਾਨ ਨੂੰ ਸਹੀ ਚੀਜ਼ ਦਾ ਪਤਾ ਲੱਗ ਸਕੇ ਤੇ ਵੱਡੇ ਫਾਇਦੇ ਹੋ ਜਾਣ। ਜਿਹਨੂੰ ਹੁਣ ਮਸ਼ੀਨ ਨਿਕਲੂ, ਦੇਖੋ ਬਾਈ, ਜ਼ਿੰਦਗੀ ਬਦਲਣ ਵਾਲੀ ਗੱਲ ਹੋ ਜਾਂਦੀ ਹੈ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਆ ਸਾਰੇ ਗਵਾਹੀ ਭਰਦੇ ਆ ਬਾਈ ਹੁਣ, ਜਿਨ੍ਹਾਂ ਨੂੰ ਨਿਕਲੀ ਆ ਉਹਨਾਂ ਨੂੰ ਪੁੱਛ ਕੇ ਦੇਖੋ, ਹਨਾ? ਤੇ ਆਪਾਂ ਅੰਕਲ ਨਾਲ ਕਰਦੇ ਹਾਂ ਗੱਲ। ਥਾਰ ਨਿਕਲੀ ਅੰਕਲ ਜੀ, ਥਾਰ ਨਿਕਲੀ ਆ ਫਿਰ?
ਹਾਂਜੀ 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 ਥਾਰ ਨੇ ਆਪਾਂ ਆਪ ਚਲਾਵਾਂ ਕਰਾਂਗੇ।
ਕੌਣ ਚਲਾਇਆ ਕਰੂ? ਮੁੰਡਾ?
ਮੁੰਡਾ ਚਲਾਇਆ ਕਰੇਗਾ ਸਾਰੇ।
ਅੱਛਾ,
ਮੁੰਡੇ ਕੋਲ ਸਕਾਰਪੀਓ ਹੈ, ਮੁੰਡਾ ਮੇਰੇ ਕੋਲ ਥਾਰ ਹੋ ਗਈ।
ਪਹਿਲਾਂ ਸਕਾਰਪੀਓ, ਹੁਣ ਥਾਰ ਹੋ ਗਈ।
ਹਾਂਜੀ ਹਾਂਜੀ ਹਾਂਜੀ
ਆਏ ਹਾਏ, ਤੇ Superseder ਲਿਆ ਸੀ, ਨਜ਼ਾਰਾ ਆ ਗਿਆ, ਦਾੜੀ ਨੂੰ ਮੁੱਛਾਂ ਵਧ ਗਈਆਂ, ਹੈਨਾ?
ਹਾਂਜੀ, Superseder.
ਕਿੱਥੇ Superseder ਦਾ ਮੁੱਲ, ਕਿੱਥੇ ਥਾਰ ਹੈ, ਇਹਦਾ ਨਜ਼ਾਰਾ ਹੀ ਆ ਗਿਆ। ਚਲੋ ਕਿਸਮਤ ਦੀ ਗੱਲ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਖਰੇ ਉਤਰੇ, ਹੈਨਾ? ਪਰ ਉਹਨੇ ਦਿਨ ਯਕੀਨ ਜਿਹਾ ਸੀਗਾ ਦੇਣਗੇ, ਪਤਾ ਨਹੀਂ ਨਾ ਜੇ ਤਾਂ ਨਹੀਂ ਸੀ ਵਿਸ਼ਵਾਸ, ਵੱਡੀ ਇੰਡਸਟਰੀ ਹੈ ਨਾ।
ਨਹੀਂ ਨਹੀਂ, ਯਕੀਨ ਯਕੀਨ ਹੈਗਾ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।